ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਜੋ ਪ੍ਰਧਾਨ ਸਤਾਰਜ ਦਸਿੰਤਾ ਮੀ ਜੀ ਪਹਿਲਾਂ ਵੀ ਬੰਦੀ ਸਿੰਘਾਂ ਨੂੰ ਮਿਲਦੇ ਨੇ ਇਸੇ ਹੀ ਉਦਾਰੰਭ ਵਿੱਚ ਸਦਾਰ ਹਲਵੰਸ ਸਿੰਘ ਰਾਜਵਾਨਾ ਜੋ ਲੰਮੇ ਸਮੇਂ ਤੋਂ ਪਟਿਆਲਾ ਦੇ ਜਿਹਰੇ ਚ ਬੰਦਾ ਨੇ ਉਹਨਾਂ ਦੀ ਮੁਲਾਕਾਤ ਕਰਨ ਲਈ ਅੱਜ ਏਡੀਜੀਪੀ ਜ਼ਿਲ੍ਹਾ ਤੋਂ ਸਮਾਂ ਮੰਗਿਆ ਗਿਆ ਕਿਉਂਕਿ ਪਹਿਲਾਂ ਵੀ ਮਾਜੋ ਪ੍ਰਧਾਨ ਸਾਹਿਬ ਕਈ ਵਾਰ ਮੁਲਾਕਾਤ ਕਰ ਆਏ ਨੇ ਤੇ ਹੁਣ ਵੀ ਉਹਨਾਂ ਨਾਲ ਮੁਲਾਕਾਤ ਕਰਨ ਲਈ ਸਮਾਂ ਮੰਗਿਆ ਆ ਕਿਉਂਕਿ ਜਿਹੜੇ ਬੰਦੀ ਸਿੰਘ ਲੰਮੇ ਸਮੇਂ ਤੋਂ ਕੋਈ 34 ਸਾਲ ਤੋਂ ਕਿ 35 ਸਾਲ ਤੋਂ ਜੇਲ੍ਹਾਂ ਵਿੱਚ ਬੰਦ ਨੇ ਤੇ ਸ਼ਰੋਣੀ ਕਮੇਟੀ ਦੇ ਪ੍ਰਧਾਨ ਸਾਹਿਬ ਉਹਨਾਂ ਦੀ ਸਾਰ ਲੈਣ ਲਈ ਸਮੇਂ-ਸਮੇਂ ਤੇ ਮੁਲਾਕਾਤ ਵੀ ਕਰਦੇ ਨੇ ਤੇ ਉਹਨਾਂ ਦੀ ਆਰਥਿਕ ਸਹਾਇਤਾ ਵੀ ਸ਼ਰੋਣੀ ਕਮੇਟੀ ਵੱਲੋਂ ਕੀਤੀ ਜਾਂਦੀ ਹੈ ਤੇ ਉਸ ਉਸ ਦਰਮਿਆਨ ਜਿਹੜੀ ਇਹ ਮੀਟਿੰਗ ਜਿਹੜੀ ਇਹ ਏ ਏ ਡੀ ਜੀ ਪੀ ਜੇਲ੍ਹਾਂ ਨੂੰ ਚਿੱਠੀ ਲਿਖੀ ਆ ਕਿ ਸਾਨੂੰ ਦਾਰ ਬਲੰਸੀ ਰਾਜਾਂ ਵਾਲੇ ਨਾਲ ਮੇਲੰਦੀ ਇਹ ਆਜਤ ਦਿੱਤੀ ਜਾ